ਚੰਡੀਗੜ੍ਹ ਦੇ ਸੈਕਟਰ 10 ਦੀ ਕੋਠੀ ਤੇ ਗ੍ਰਨੇਡ ਹਮਲੇ ਵਿੱਚ ਸ਼ਾਮਿਲ ਚਾਰ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਮਾਮਲੇ ਵਿੱਚ ਸ਼ਾਮਿਲ ਇੱਕ ਹੋਰ ਦੋਸ਼ੀ ਨੂੰ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਦਿੱਲੀ ਤੋਂ ਕਾਬੂ ਕਰ ਅੰਮ੍ਰਿਤਸਰ ਵਿਖੇ ਅਦਾਲਤ 'ਚ ਪੇਸ਼ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਦੋਸ਼ੀ ਦਾ 20 ਸਤੰਬਰ ਤੱਕ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਫੜੇ ਗਏ ਦੋਸ਼ੀ ਦਾ ਨਾਮ ਵਿਸ਼ਾਲ ਮਸੀਹ ਹੈ। ਉਹਨਾਂ ਕਿਹਾ ਕਿ ਇਸ ਦਾ ਸਿਵਲ ਹਸਪਤਾਲ ਵਿਖੇ ਮੈਡੀਕਲ ਕਰਵਾਉਣ ਤੋਂ ਬਾਅਦ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ।
55/24 ਦੇ ਵਿੱਚ ਇਹਦੀ ਅਰੈਸਟ ਪਈ ਹੈ ਜੀ, ਵਿਸ਼ਾਲ ਦੀ, ਦਿੱਲੀ ਤੋਂ ਫੜਿਆ ਗਿਆ, ਠੀਕ ਹੈ ਜੀ। ਇਹਦੇ ਵਿੱਚ ਪਿਸਟਲਾਂ ਦਾ ਸਾਡਾ ਮਸਲਾ ਸੀ, ਉਹਦੇ ਵਿੱਚ ਇਹਦੀ ਅਰੈਸਟ ਪਈ ਹੈ ਤੇ 20 ਤੱਕ ਰਿਮਾਂਡ ਮਿਲਿਆ, 20/9 ਤੱਕ।
ਸਰ, ਨਹੀਂ, ਇਹ ਜਿਹੜਾ ਚੰਡੀਗੜ੍ਹ ਦਾ ਮਾਮਲਾ ਸੀ ਜਿਹੜਾ
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਚੱਲ ਰਿਹਾ ਜੀ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ ਜੀ।
ਨਹੀਂ, ਉਹ ਵੀ ਵਿੱਚ ਵੀ ਇਨਵੋਲਵ ਹੈ?
ਨਹੀਂ, ਚੱਲ ਰਿਹਾ ਜੀ।
ਸਰ, ਟੋਟਲ ਕਿੰਨੇ ਬੰਦੇ ਹੋ ਗਿਆ ਜੀ? ਸਰ, ਟੋਟਲ ਕਿੰਨੇ ਬੰਦੇ?
ਚਾਰ ਬੰਦੇ ਫੜ ਲਏ ਇਸ ਮੁਕੱਦਮੇ ਵਿੱਚ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋਏਗੀ? ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ 19-20 ਸਾਲ ਹੈ।
ਸਰ, ਪਹਿਲੇ ਪਰਚਾ ਹੈਗਾ ਤੇ ਕੋਈ?
ਪਹਿਲੇ ਪਰਚਾ ਹੈਗਾ ਕੋਈ?
ਨਹੀਂ, ਇਹਦੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।